ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ, ਤੇ ਅਕਸਰ ਤੁਹਾਨੂੰ ਕਿਸੇ ਨਾ ਕਿਸੇ ਖਾਸ ਸ਼ਖਸੀਅਤ ਨਾਲ ਮੈਂ ਮਿਲਾਉਂਦਾ ਰਹਿੰਦਾ ਤੇ ਜਾਂ ਫਿਰ ਪੰਜਾਬੀ ਸੱਭਿਆਚਾਰ ਵਿਰਸੇ ਨਾਲ ਜੁੜੀਆਂ ਜਿਹੜੀਆਂ ਚੀਜ਼ਾਂ ਨੇ ਮੈਂ ਉਹ ਤੁਹਾਨੂੰ ਵਿਖਾਉਂਦਾ ਰਹਿੰਦਾ। ਤੇ ਅੱਜ ਮੌਕਾ ਮਿਲਿਆ ਚਮਕੌਰ ਸਿੰਘ ਔਲਖ ਦੇ ਫਾਰਮ ਹਾਊਸ ਤੇ ਆਉਣ ਦਾ, ਤੇ ਇਹਨਾਂ ਨੇ ਇੱਕ ਆਹ ਕੱਚਾ ਕੋਠਾ ਤੁਸੀਂ ਵੇਖ ਰਹੇ ਜਿਹੜਾ ਇਹ ਬਣਾਇਆ ਹੈ। ਤੇ ਕਰਦੇ ਆ ਇਹਨਾਂ ਨਾਲ ਗੱਲਾਂ ਬਾਤਾਂ ਕਿ ਕਿਵੇਂ ਇਹਨਾਂ ਨੂੰ ਸ਼ੌਂਕ ਜਾਗਿਆ ਤੇ ਕਦ ਤੋਂ ਇਹਨਾਂ ਬਣਾਇਆ ਹੈ। ਤੇ ਬਾਈ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਠੀਕ ਠਾਕ ਹੈ?
ਸਰਦਾਰ ਬੂਟਾ ਸਿੰਘ ਗੁਲਾਮੀ ਵਾਲਾ ਜੀ, ਤੁਹਾਡਾ ਸਵਾਗਤ ਹੈ ਦੇਸੀ ਗਰਾਂ ਦੇ ਵਿੱਚ ਤੇ ਇਸ ਕੱਚੇ ਘਰ ਵਿੱਚ।
ਵਾਹ ਜੀ ਵਾਹ। ਤੇ ਔਲਖ, ਆਪਾਂ ਯਾਰ ਕੱਚੇ ਘਰਾਂ 'ਚ ਖੇਡੇ ਆਂ। ਹਾਂਜੀ। ਹਨਾ, ਕੱਚੇ ਘਰਾਂ 'ਚ ਪਰਨਾਲਿਆਂ ਦੇ ਥੱਲੇ ਨਹਾਉਂਦੇ ਰਹੇ ਆਂ। ਵਾਹ। ਹਨਾ, ਮਿੱਟੀਆਂ ਬੀਬੀਆਂ ਛੱਪੜਾਂ 'ਚੋਂ ਕੱਢ ਕੱਢ ਲਿਆ ਕੇ ਤੇ ਇਹਨਾਂ ਕੋਠਿਆਂ ਨੂੰ ਲਾਉਂਦੀਆਂ ਹੁੰਦੀਆਂ ਸੀ।
ਮੁੜ ਮੁੜ ਯਾਦ ਸਤਾਵੇ
ਪਿੰਡ ਦੀਆਂ ਗਲੀਆਂ ਦੀ। ਵਾਹ। ਤੇ ਉਹ ਕਿਵੇਂ ਯਾਰ ਇਹ ਸ਼ੌਂਕ ਜਾਗਿਆ ਕਿ ਮੈਂ ਆਹ ਚੀਜ਼ ਬਣਾ ਲਵਾਂ?
ਇਹ ਜੀ ਸ਼ੌਂਕ ਤਾਂ ਬੜਾ ਪੁਰਾਣਾ ਹੈ ਤੇ ਅਜੇ ਸ਼ੁਰੂਆਤ ਹੈ, ਸਮਾਨ ਬੜਾ ਜੋੜਿਆ ਪਿਆ, ਜਿਵੇਂ ਵਿਰਸੇ ਦਾ, ਜਿਵੇਂ ਕਹਿੰਦੇ ਨਾ, ਕਲਕੱਤਿਓਂ ਪੱਖੀ ਲਿਆ ਦੇ ਵੇ
ਝੱਲੂਗੀ ਸਾਰੀ ਰਾਤ।
ਉਹ ਸੱਚੀ ਮੁੱਚੀ ਦੀ ਪੱਖੀ ਕਲਕੱਤੇ ਵਾਲੀ। ਅੱਛਾ। ਤੇ ਸੱਚੀ ਮੁੱਚੀ ਦਾ ਕੱਚਾ ਘਰ। ਵਾਹ। ਕੱਚੀਆਂ ਇੱਟਾਂ। ਵਾਹ। ਇਹ ਨਹੀਂ ਪੱਕੀਆਂ ਤੇ ਪੋਚਾ ਮਾਰਿਆ। ਹਾਂ। ਤੁਹਾਨੂੰ ਜਦੋਂ ਤੁਸੀਂ ਅੰਦਰ ਜਾਓਗੇ ਨਾ, ਹਾਂ, ਤੁਹਾਨੂੰ ਅਹਿਸਾਸ ਆਵੇਗਾ। ਜੇ ਤੁਸੀਂ, ਜਿਵੇਂ ਤੁਸੀਂ ਹੋ ਵੱਡੀ ਉਮਰ ਦੇ, ਥੋੜ੍ਹੀ ਮਤਲਬ ਲਾ ਲਓ ਬਜ਼ੁਰਗ ਤਾਂ ਨਹੀਂ, ਮਤਲਬ ਵੱਡੀ ਉਮਰ ਦੇ ਹੋ, ਤੁਹਾਨੂੰ ਜੋ ਪੁਰਾਣਾ ਅਹਿਸਾਸ ਕੱਚੇ ਘਰ 'ਚ ਆਉਂਦਾ ਸੀ, ਹਾਂ, ਜਦੋਂ ਤੁਸੀਂ ਸਿਆਲਾਂ 'ਚ ਅੰਦਰ ਵੜੋਗੇ ਤੇ ਤੁਹਾਨੂੰ ਨਿੱਘ ਆਵੇਗੀ। ਬਿਲਕੁਲ। ਜੇ ਗਰਮੀਆਂ 'ਚ ਅੰਦਰ ਵੜੋਗੇ ਤੇ ਤੁਹਾਨੂੰ ਠੰਡ ਦਾ ਅਹਿਸਾਸ, ਠੰਡਕ ਦਾ ਅਹਿਸਾਸ ਹੋਵੇਗਾ।
ਵਾਹ, ਵਾਹ, ਵਾਹ।
ਤੇ ਉਹ ਜਿਹੜੀ ਸਮੈਲ, ਜਿਹੜੀ ਕੱਚੇ ਘਰ ਦੇ ਵਿੱਚੋਂ, ਕੱਚੇ ਕਮਰੇ ਦੇ ਵਿੱਚੋਂ, ਕੱਚੇ ਕੋਠੇ ਦੇ ਅੰਦਰੋਂ ਆਉਂਦੀ ਸੀ, ਹਾਂ, ਉਹ ਬਿਲਕੁਲ ਉਹੀ ਅਹਿਸਾਸ, ਉਹੀ ਸਮੈਲ ਆਵੇਗੀ।
ਬਿਲਕੁਲ, ਬਿਲਕੁਲ।
ਇਹ ਅਸਲੀ ਕੱਚਾ ਘਰ ਹੈ ਜੀ।
ਤੇ ਚਮਕੌਰ, ਇਹ ਸੋਚਿਆ ਕਿਵੇਂ ਬਈ ਇਹ ਚੀਜ਼ ਇੱਥੇ ਮੈਂ ਬਣਾਵਾਂ ਤੇ ਬਣਾ ਕੇ ਤੇ ਇੱਥੇ ਜਿਹੜਾ ਲੋਕ ਇੱਥੇ ਆਉਣ, ਕੱਚੇ ਘਰ ਦਾ ਆਨੰਦ ਮਾਣਨ, ਉਹੋ ਮਿੱਟੀ ਦਿਸੇ, ਉਹੋ ਹੀ ਜਿਹੜੀਆਂ ਕੱਚੀਆਂ ਇੱਟਾਂ ਦਿਸਣ, ਉਹੋ ਹੀ ਜਿਹੜੇ ਆ ਫੁੱਲ ਤੇ ਬੂਟੇ ਜਿਹੜੇ ਪਾਏ ਹੋਏ ਆ। ਜਦੋਂ ਆਪਣੇ ਵਿਆਹਾਂ ਹੁੰਦੇ, ਸ਼ਾਦੀਆਂ ਹੁੰਦੀਆਂ ਸੀ ਜਾਂ ਕੋਈ ਦੀਵਾਲੀ ਆਉਣੀ ਜਾਂ ਕੋਈ ਲੋਹੜੀ ਆਉਣੀ ਤੇ ਬੀਬੀਆਂ ਨੇ ਮਿੱਟੀ ਨਾਲ ਉਹ ਲਾਲ ਮਿੱਟੀ ਦੇ ਨਾਲ ਪੋਚਾ ਲਾਉਣਾ ਤੇ ਜਾਂ ਬੂਟੇ ਪਾਉਣੇ।
ਪੋਚਾ ਲਾਉਣਾ। ਬਿਲਕੁਲ।
ਉਹ ਚੀਜ਼ ਕਿਉਂ ਇਹ ਸੋਚਿਆ ਵੀ ਆਹ ਚੀਜ਼ ਮੈਂ ਬਣਾ ਲਵਾਂ?
ਇਹ ਭਾਊ ਜੀ, ਮੈਂ ਆਪਣੇ ਪਿੰਡ ਵਿੱਚ ਕੱਚੇ ਘਰ ਵੇਖੇ ਸੀ। ਹਾਂ। ਤੇ ਹੁਣ ਵੀ ਜਦੋਂ ਕਿਤੇ ਮੈਂ ਬਾਹਰ ਜਾਂਦਾ, ਮੈਨੂੰ ਬੜਾ ਲਗਾਓ ਏ ਆਪਣੇ ਪੰਜਾਬੀ ਵਿਰਸੇ ਦੇ ਨਾਲ। ਬਿਲਕੁਲ। ਤੇ ਉਹ ਪੰਜਾਬ ਦਾ ਵਿਰਸਾ ਅਸੀਂ ਬਣਾਉਣਾ ਚਾਹੁੰਦੇ ਹਾਂ ਤੇ ਅਜੇ ਸ਼ੁਰੂਆਤ, ਇਹਨੂੰ ਬੜਾ ਅੱਗੇ ਲੈ ਕੇ ਜਾਣਾ ਹੈ, ਵੀ ਅੱਗੇ ਦਾ ਮਤਲਬ ਸਮੇਂ 'ਚ ਬੈਕ। ਹਾਂ। ਤੇ ਇਹਦੀ ਫੁੱਲ ਤਿਆਰੀ ਕਰਨੀ ਹੈ ਜੀ। ਹਾਂ। ਤੇ ਉਹ ਤੁਹਾਨੂੰ ਦਿਖਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਜੇ ਉਹ ਆਪਾਂ ਕਿਸੇ ਦਿਨ ਫਿਰ ਖੁੱਲ੍ਹੀ ਇੰਟਰਵਿਊ ਕਰਾਂਗੇ ਕਿਤੇ।
ਤੁਹਾਨੂੰ ਕੀ ਦਿਖਾਵਾਂਗੇ? ਪੁਰਾਣਾ ਪੰਜਾਬ। ਬਿਲਕੁਲ। ਜੋ ਕਿ ਅੱਜ ਤੋਂ 100, 150 ਸਾਲ ਪਹਿਲਾਂ ਪੰਜਾਬ ਹੁੰਦਾ ਸੀ। ਬਿਲਕੁਲ। ਤੁਹਾਨੂੰ ਜਦੋਂ ਤੁਸੀਂ ਇੱਥੇ ਆ ਜਾਓਗੇ, ਤੁਹਾਨੂੰ ਇਹ ਲੱਗੇਗਾ ਕਿਸੇ پچھلی دنیا وچ چلے گئے آں۔ ہاں۔ اوس پنجاب، پرانے پنجاب، ورثے دے پنجاب وچ آ گئے۔
بالکل، بالکل۔ تے چمکور، میں اکثر ویکھیا پنجاب دے وچ ہور وی کچے گھر لوکاں نے بڑے بنائے ہوئے نیں۔ ہاں جی۔ پر اوہ کی آ، اوہ اندروں اٹاں لگیاں ہوندیاں پکیاں تے اتے مٹی پھیری ہوندی آ۔
پوچا جیہا مار دیندے۔
ہے نا؟ تے اوتھے اوہ پری ویڈنگاں وی کردے آ، اوتھے اوہ فلماں والے وی آؤندے آ۔ کی اپنا وی ایہہ سوچ آ کہ اپنے کول وی ایتھے آ کے لوک فلماں بنوا کے جان تے اپنی جیہڑی اوہ ایدوں وی زیادہ مشہوری ہووے تے آپاں کچے گھر نوں
صحیح، صحیح۔ ایہہ اپنا روڈ دے اتے ہون کر کے لوکی جیویں اج سنگھ آئے سی، ہاں، ویکھ کے آ گئے۔
ہاں، بالکل۔
کئی بندے آؤندے نیں، آہندے نیں وی اسیں ویڈیو بناؤنی، کنا خرچہ اے؟ ہاں۔ تے آپاں اوہنوں کہندے وی شوق نال بنایا اے، کوئی گل نہیں، کوئی خرچہ نہیں گا۔ ہاں۔ تے ویڈیو بنا سکدے تسیں، کوئی ایسی گل نہیں۔
ہاں، تے ایسے کر کے میں آیا، میں پنجابی سبھیاچار ورثے نال جڑیا، میں پنجابی سبھیاچار ورثے دیاں کویتاواں، جیہڑے اوہ گیت لکھدا، تے مینوں ایہناں چیزاں نال پیار اے۔ آپاں ایہناں چیزاں دے یار، آپاں لالٹین تے پڑھے آں، دیوے جگا کے آپاں پڑھے آں، آلیاں دے وچ آپاں دیوے رکھ لینے کچیاں کوٹھیاں دے وچ، اوہ آلا بنیا جیہڑا، ہاں۔ اوتھے دیوے رکھ کے آپاں پڑھدے رہے آں یار، بالکل، ہے نا؟ تے کچے کوٹھے اتوں کئی واری مینہ نال نا، مینہ نال اتوں چھت چو وی جانی فیر کئی واری، ہے نا؟ آپاں اوہ چیزاں ساریاں ہنڈائیاں، بالکل، بالکل۔ ہے نا؟ تے آہ چیز یار، تیری آہ چیز ویکھ کے نا بڑا آنند آیا تے بڑے دناں دا میرا من سی کہ ایہہ تیرے نال جا کے کوئی چار گلاں کریے۔ پنجابی ورثہ جیہنے سنبھالیا، جے نویں منڈے توں ہن پتا ای نہیں وی پنجابی ورثہ ہوندا کی سی۔ بالکل۔ ہے نا؟ بالکل۔ تے آپاں فیکٹری تے وی کسے دن فیر گلاں کراں گے، اوہ اڈ کراں گے۔ پر آہ جیہڑیاں نظارہ توں بنھیا، آہ پنجابی سبھیاچار ورثے نوں جیہڑا سنبھالیا، میں ایہہ تے تینوں اک واری ودھائی ضرور دیواں گا۔
دھنواد۔
ٹھیک اے نا؟ تے ہور کوئی گل بات جے میتھوں کوئی سوال رہ گیا ہووے کچے کوٹھے بارے یا کوئی ایہدے سامان بارے یا کیویں اکٹھا کیتا، اوہدے بارے وی تھوڑا جیہا دس دیو۔
تہانوں نا جیہڑا ایہدا، جیہڑا تسیں اگلی وار جیویں میرے کول آؤ گے، ہاں۔ تے تہانوں بہت کجھ میں جیہڑا پرانے ورثے دا وکھاواں گا۔
بالکل۔
تے اگلی ویڈیو چ ہاں، ہاں، تہانوں اگلی ویڈیو چ وکھاواں گے۔
اودوں آپاں فیر گلاں کراں گے۔
ایہہ تے چلو اک تھوڑا ٹائم ہور لگے گا ایہنوں۔
آپاں شروعات کیتی اے۔
ہاں۔ کمپلیٹ تاں ویسے پورا نہیں ہوندا، کردے ای جانا اے۔ ہاں۔ بندہ کردا ای رہندا، ہولی ہولی ہو جاندا۔
ایہدے وچ آپاں بہت کجھ ہور بناواں گے، جیویں چرخے رکھاں گے، لالٹین رکھاں گے۔ بالکل۔ ہور چیزاں جیہڑیاں پراتن، اوہ آپاں ایتھے لیا کے رکھاں گے۔
ایتھے آپاں ایہہ کرنا جی، سوچ اے، چلو پرماتما کرے پوری۔ آہ گلی ہووے گی جیویں، ہاں۔ اوہ پراں کسے گوانڈھی دا گھر اے، ایہدوں گانہہ وی پنڈ طرح وی کہہ لو، گلی چ پنڈ چ وڑ جائیدا نا، اوویں اک نا آ کے ایں لگے یار واقعی یار پرانے پنجاب چ آ گئے۔
پنڈ وکھا دئیے۔ نکا نکا گھر جیہے وکھا دئیے میں، ہے نا؟
ایسے طرح ای بناؤنا۔
تے چمکور بائی، بہت ودھیا لگا تیرے نال مل کے، تیرا گھر ویکھ کے پورا کچا، کیونکہ لوکاں نے پکیاں کوٹھیاں تاں بتھیریاں پا لئیاں، ہے نا؟ جیویں آہندے ہوندے نا وی کچے کوٹھے اوہ جدوں ہوندے سی تے اودوں پیار پکے سی، ہاں۔ تے جدوں کوٹھیاں پے گئیاں، اودوں لوکاں دے پیار وی تھوڑے کچے ہو گئے آ۔ بالکل۔ تے بڑا ودھیا لگا تے تینوں اک وار فیر ودھائی آ تے بہت بہت دھنواد سانوں سماں دین دا، بہت بہت دھنواد۔
Thank you.